ਸਤਨਾਮ ਸ਼੍ਰੀ ਵਾਹਿਗੁਰੂ ਸਾਇਬ ਜੀਓ ਬੈਰਾੜੀ ਮਹੱਲਾ ਚੋਥਾ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ ਰਹਾਉ ਜੋ ਕਿਸ਼ ਕਰੇ ਸੋ ਆਪੇ ਸੁਆਮੀ ਾਰੇ ਆਪੇ ਹੀ ਕਾਰ ਕਮਾਵੇ ਆਰੇ ਆਪੇ ਹੀ ਮਤ ਦੇਵੇ ਸੁਆਮੀ ਆਰੇ ਆਪੇ ਹੀ ਬੋਲ ਬੁਲਾਵੇ ਵਾਹੀ ਗੁਰਜੀ ਦਾ ਖਾਲਸਾ ਵਾਹੀ ਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਬੈਰਾੜੀ ਮਹੱਲਾ ਚੋਤਾ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਾਵੇ ਰਹਾਉ ਜੋ ਕਿਸ ਕਰੇ ਸੋ ਆਪੇ ਸੁਆਮੀ ਹਰੇ ਆਪੇ ਹੀ ਕਾਰ ਕਮਾਵੇ ਾਰੇ ਆਪੇ ਹੀ ਮਤ ਦੇਵੇ ਸੁਆਮੀਾਰੇ ਆਪੇ ਹੀ ਬੋਲ ਬੁਲਾਵੇ ਵਾਹੀ ਗੁਰਜੀ ਕਾ ਖਾਲਸਾ ਵਾਹੀ ਗੁਰਜੀ ਕੀ ਵਤੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬੈਰਾੜੀ ਮਹੱਲਾ ਚੋਥਾ ਹਰ ਜਨ ਆ ਨਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ ਰਹਾਉ ਜੋ ਕਿਸ਼ ਕਰੇ ਸੋ ਆਪੇ ਸੁਆਮੀ ਹਰਿ ਆਪੇ ਹੀ ਕਾਰ ਕਮਾਵੇ ਅਰੇ ਆਪੇ ਹੀ ਮਤ ਦੇਵੇ ਸੁਆਮੀ ਅਰੇ ਆਪੇ ਹੀ ਬੋਲ ਬੁਲਾਵੇ ਵਾਹੀ ਗੁਰਜੀ ਦਾ ਖਾਲਸਾ ਵਾਹੀ ਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬੈਰਾੜੀ ਮਹੱਲਾ ਚੋਥਾ ਹਰ ਜਨ ਰਾਮ ਨਾਮ ਗੁਣ ਗਾਵੇ جے کوئی نند کرے ہر جن کی اپنا گون ناگواوے رہاو جو کش کرے سو اپے سوامی ہارے اپے ہی کار کماوے ارے اپے ہی مت دےوے سوامی ارے اپے ہی بول بلاوے ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਇਬ ਜੀਓ ਬੈਰਾੜੀ ਮਹੱਲਾ ਚੋਤਾ ਹਰ ਜਨ ਰਾਮ ਨਾਮ ਗੁਣ ਗਾਵੇ جے کوئی نند کرے ہر جن کی اپنا گون نگ بھاوے رہاو جو کس کرے سو اپے سوامی ہرے اپے ہی کار کماویں ہرے اپے ہی مات دےوے سوامی ہرے اپے ہی بول بلاوے ਵਾਹਿ ਗੁਰਜੀ ਦਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬੈਰਾੜੀ ਮਹੱਲਾ ਚੋਤਾ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਨਾ ਗੁਣ ਨਾਗ ਵਾਵੇ ਰਹਾਉ ਜੋ ਕਿਸੇ ਕਰੇ ਸੋ ਆਪੇ ਸੁਆਮੀ ਹਰੇ ਆਪੇ ਹੀ ਕਾਰ ਕਮਾਵੇ ਹਰੇ ਆਪੇ ਹੀ ਮਤ ਦੇਵੇ ਸੁਆਮੀ ਹਰੇ ਆਪੇ ਹੀ ਬੋਲ ਬੁਲਾਵੇ ਵਾਹਿ ਗੁਰਜੀ ਦਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਇਬ ਜੀਓ ਬੈਰਾੜੀ ਮਹੱਲਾ ਚੋਤਾ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ ਰਹਾਉ ਜੋ ਕਿਸ਼ ਕਰੇ ਸੋ ਆਪੇ ਸੁਆਮੀ ਅਰੇ ਆਪੇ ਹੀ ਕਾਰਕ ਕਮਾਵੇ ਅਰੇ ਆਪੇ ਹੀ ਮਤ ਦੇਵੇ ਸੁਆਮੀ ਅਰੇ ਆਪੇ ਹੀ ਬੋਲ ਬੁਲਾਵੇ ਵਾਹਿ ਗੁਰਜੀ ਦਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਬੈਰਾੜੀ ਮਹੱਲਾ ਚੋਤਾ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ ਰਹਾਉ ਜੋ ਕਿਸੇ ਕਰੇ ਸੋ ਆਪੇ ਸੁਆਮੀ ਹਰਿ ਆਪੇ ਹੀ ਕਾਰ ਕਮਾਵੇ ਅਰੇ ਆਪੇ ਹੀ ਮਤ ਦੇਵੇ ਸੁਆਮੀ ਅਰੇ ਆਪੇ ਹੀ ਬੋਲ ਬੁਲਾਵੇ ਵਾਹੀ ਗੁਰਜੀ ਕਾ ਖਾਲਸਾ ਵਾਹੀ ਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀਓ ਬੈਰਾੜੀ ਮਹੱਲਾ ਚੋਤਾ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ ਰਹਾਉ ਜੋ ਕਿਸੇ ਕਰੇ ਸੋ ਆਪੇ ਸੁਆਮੀ ਹਰਿ ਆਪੇ ਹੀ ਕਾਰ ਕਮਾਵੇ ਹਰਿ ਆਪੇ ਹੀ ਮਤ ਦੇਵੇ ਸੁਆਮੀ ਅਰੇ ਆਪੇ ਹੀ ਬੋਲ ਬੁਲਾਵੇ ਵਾਹੀ ਗੁਰਜੀ ਕਾ ਖਾਲਸਾ ਵਾਹੀ ਗੁਰਜੀ ਕੀ ਵਤੇ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀਓ ਬੈਰਾੜੀ ਮਹੱਲਾ ਚੋਤਾ ਹਰ ਜਨ ਰਾਮ ਨਾਮ ਗੁਣ ਗਾਵੇ जे कोई हिंद करे हर जन की अपना गुण ना गवावे रहाओ जो किस करे सुपे स्वामी हरे आपे ही कार कमावे हरे आपे ही मत देवे स्वामी हरे आपे ही बोल बुलावे ਵਾਹਿ ਗੁਰਜੀ ਦਾ ਖਾਲਸਾ ਵਾਹਿ ਗੁਰਜੀ ਕੀ ਫਤਿਹ